ਵੀ ਅੱਜ ਦੇ ਦਿਨ ਹੀ ਆਜ਼ਾਦ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਹੋਇਆ ਸੀ।
ਜਦੋਂ ਅਸੀਂ ਆਜ਼ਾਦ ਹੋਏ, ਸਾਡੇ ਕੋਲ ਕੁਝ ਵੀ ਨਹੀਂ ਸੀ।
ਹਾਂਜੀ।
ਅਸੀਂ ਗੁਲਾਮ ਸੀ ਕਿਸੇ ਹੋਰ ਸੰਵਿਧਾਨ ਦੇ, ਕਿਸੇ ਹੋਰ ਰੂਲ ਦੇ, ਰੂਲ ਪਾਰਟੀ ਦੇ। ਜਦੋਂ ਕਿਸੇ ਚੰਗੇ ਸਪੀਕਰ ਨੇ ਜਾਂ ਚੰਗੇ ਮਤਲਬ ਵਕਤਾ ਨੇ ਕੋਈ ਗੱਲ ਕਰਨੀ ਆ, ਉਹਨਾਂ ਕੁਰਬਾਨੀਆਂ ਦੀ ਗੱਲ ਕਰਨੀ ਆ ਜਾਂ ਉਸ ਡੈਡੀਕੇਸ਼ਨ ਦੀ ਗੱਲ ਕਰਨੀ ਆ ਜਾਂ ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਆ, ਤੇ ਲੋਕ ਨਾ ਇਹ ਭਿੱਜੇ ਨੈਣਾਂ ਨਾਲ ਮੁੜਦੇ ਸੀ ਘਰਾਂ ਨੂੰ। ਉਹ ਕਹਿੰਦੇ ਜੇ ਤੁਸੀਂ ਆਪਣੇ ਨਾ ਸ਼ਹੀਦਾਂ ਨੂੰ ਭੁੱਲ ਜਾਓਗੇ, ਜੇ ਕੌਮ ਉਹ ਖਤਮ ਹੋ ਜਾਊਗੀ, ਉਹ ਗੁਲਾਮ ਹੋ ਜਾਊਗੀ।
ਬਿਲਕੁਲ ਜੀ।
ਜੇ ਆਜ਼ਾਦ ਰਹਿਣਾ, ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਯਾਦ ਰੱਖਣਾ ਪੈਣਾ। ਗਾਂਧੀ ਜੀ ਨੇ ਕਦੀ ਕਦੇ ਲਾਲਸਾ ਨਹੀਂ ਕੀਤੀ, ਉਹ ਬੈਰਿਸਟਰ ਸੀਗੇ, ਬਹੁਤ ਵੱਡੀ ਉਪਾਧੀ ਸੀ ਉਹਨਾਂ ਦੀ ਸਾਊਥ ਅਫਰੀਕਾ ਦੇ ਵਿੱਚ।
ਹੂੰ। ਜੀ ਜੀ।
ਅੱਜ ਉਹਨਾਂ ਦੇ ਦੁਨੀਆ 'ਚ ਬੁੱਤ ਲੱਗੇ ਹੋਏ ਆ।
ਹੂੰ।
ਉਹਨਾਂ ਦੀ ਇੱਕ ਫਿਲਾਸਫੀ ਹੈਗੀ ਆ। ਜੇ ਉੱਥੇ ਨਾ ਓਬਾਮਾ ਵੀ ਗੱਲ ਕਰਦੇ ਆ ਜਾਂ ਬਾਈਡਨ ਵੀ ਗੱਲ ਕਰਦਾ, ਟਰੰਪ ਵੀ ਕਰਦਾ, ਤੇ ਗਾਂਧੀ ਦੀ ਫਿਲਾਸਫੀ ਚੱਲਦੇ, ਅਹਿੰਸਾਵਾਦੀ ਕਰਦੇ। ਹੁਣ ਉਹ ਹਰ ਸਕੂਲ 'ਚ ਇੱਕ ਦੋ ਸਕੂਲਾਂ ਲੱਭ ਲੈਂਦੇ ਆਈਟਮਾਂ ਪੰਜ ਛੇ, ਜਾਂ ਕੋਈ ਦੇਸ਼ ਪ੍ਰੇਮ ਦਾ ਗੀਤ ਗਾ ਕੇ, ਗਿੱਧਾ ਭੰਗੜਾ ਪਾ ਕੇ ਤੇ ਲੋਕ ਸਨਮਾਨ ਦੇ ਕੇ ਕਹਿੰਦੇ ਚੱਲ 26 ਜਨਵਰੀ ਮੁੱਕ ਗਈ ਆ। ਇੰਨਾ ਸੁੰਗੜ ਗਏ ਅਸੀਂ ਨਾ ਕਿ ਪੱਤਰਕਾਰ ਜਦੋਂ ਕੋਈ ਦਿਨ ਸਮਾਗਮ ਹੁੰਦਾ ਤੇ ਉਹ ਬੱਚਿਆਂ ਨੂੰ ਪੁੱਛਦੇ ਆ
ਹੂੰ। ਹਾਂਜੀ।
ਵੀ ਅੱਜ ਦਿਨ ਕਿਹੜਾ, ਕਹਿੰਦੇ ਅੱਜ 26 ਜਨਵਰੀ। ਗਣਤੰਤਰ ਦਿਵਸ ਕੀ ਹੁੰਦਾ, ਉਹਨਾਂ ਨੂੰ ਨਹੀਂ ਪਤਾ।
ਅੱਜ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ। ਗਣਤੰਤਰ ਦਿਵਸ ਤੇ ਸਾਡੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ। ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਸਾਡੇ ਦੇਸ਼ ਦੇ ਵਿੱਚ ਦੋ ਵੱਡੇ ਕੌਮੀ ਤਿਉਹਾਰ ਮਨਾਏ ਜਾਂਦੇ ਨੇ। ਇਹਨਾਂ ਦਾ ਸੰਬੰਧ ਕਿਸੇ ਧਾਰਮਿਕ ਵਿਰਸੇ ਦੇ ਨਾਲ ਨਹੀਂ ਹੈ, ਬਲਕਿ ਇਹਨਾਂ ਦਾ ਸੰਬੰਧ ਸਾਡੀ ਆਜ਼ਾਦੀ ਦੇ ਇਤਿਹਾਸ ਦੇ ਨਾਲ ਹੁੰਦਾ ਹੈ। ਇਹ ਨੇ ਇੱਕ 15 ਅਗਸਤ ਤੇ ਇੱਕ 26 ਜਨਵਰੀ। ਅੱਜ ਦੀ ਤਾਰੀਖ ਯਾਨੀ ਕਿ 26 ਜਨਵਰੀ ਦਾ ਸਾਡੇ ਇਤਿਹਾਸ ਦੇ ਨਾਲ ਗੂੜ੍ਹਾ ਸੰਬੰਧ ਹੈ। 26 ਜਨਵਰੀ ਦੇ ਪਵਿੱਤਰ ਦਿਹਾੜੇ ਤੇ ਭਾਰਤ ਸਰਕਾਰ ਆਪਣੀਆਂ ਪ੍ਰਾਪਤੀਆਂ ਦਾ ਲੇਖਾ ਜੋਖਾ ਕਰਦੀ ਹੈ। ਨਾਗਰਿਕ ਤੇ ਨੇਤਾ ਆਪਣੇ ਉਦੇਸ਼ਾਂ ਦੀ ਪੂਰਤੀ ਦੇ ਲਈ ਸਰਗਰਮ ਹੋਣ ਦਾ ਪ੍ਰਣ ਲੈਂਦੇ ਨੇ। ਸੋ ਅੱਜ ਗਣਤੰਤਰ ਦਿਵਸ ਹੈ ਤੇ ਇਸ ਦੇ ਸੰਬੰਧੀ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ। ਸੋ ਖੇੜਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੇ ਤੁਹਾਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮਿਹਰਬਾਨੀ, ਮਿਹਰਬਾਨੀ, ਪੂਰੇ ਦੇਸ਼ ਨੂੰ ਮੁਬਾਰਕਾਂ।
ਖੇੜਾ ਜੀ, ਅੱਜ ਗਣਤੰਤਰ ਦਿਵਸ ਹੈ, ਭਾਵ ਵੀ ਅੱਜ ਦੇ ਦਿਨ ਹੀ ਆਜ਼ਾਦ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਹੋਇਆ ਸੀ। ਇਸ ਮਾਣ ਮੱਤੇ ਦਿਨ ਨੂੰ ਜਿਸ ਸਮਰਪਿਤ ਭਾਵਨਾਵਾਂ ਨੂੰ ਮਨਾਇਆ ਜਾਣਾ ਚਾਹੀਦਾ ਹੈ, ਉਹ ਲੋਕ ਭਾਵਨਾਵਾਂ ਹੁਣ ਰਹੀਆਂ ਨਹੀਂ ਤੇ ਸਕੂਲਾਂ ਦੇ ਵਿੱਚ ਜੋ ਅਧਿਆਪਕਾਂ ਤੇ ਬੱਚਿਆਂ ਵਿਦਿਆਰਥੀਆਂ ਦੇ ਵਿੱਚ ਜੋ ਉਤਸ਼ਾਹ ਹੁੰਦਾ ਸੀ, ਉਹ ਵੀ ਹੁਣ ਮੱਠਾ ਪੈ ਗਿਆ ਹੈ। ਕਿ ਸਾਡੇ ਦੇਸ਼ ਪ੍ਰੇਮ ਨਹੀਂ ਰਿਹਾ ਹੁਣ ਸਾਡੇ ਦੇ ਵਿੱਚ, ਜਾਂ ਫਿਰ ਇਹ ਕਹਿ ਲਵੋ ਵੀ ਸਰਕਾਰਾਂ ਹੀ ਇਹਨਾਂ ਕੌਮੀ ਤਿਉਹਾਰਾਂ ਦੇ ਬਾਰੇ ਸਮਰਪਿਤ ਨਹੀਂ ਰਹੀਆਂ? ਕੀ ਵਿਚਾਰ ਹੈ ਤੁਹਾਡਾ ਇਸ ਦੇ ਉੱਤੇ?
ਹੂੰ।
ਦੇਖੋ, ਅੱਜ ਦੀ 26 ਜਨਵਰੀ ਦਾ ਮੁਬਾਰਕ ਦਾ ਦਿਨ ਹੈਗਾ।
ਜੀ।
ਕਿਉਂਕਿ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਇਆ ਸੀਗਾ ਤੇ ਅੱਜ 50 ਤੋਂ ਲੈ ਕੇ 24 ਤੱਕ, ਠੀਕ ਹੈ ਨਾ, 74 ਸਾਲ ਹੋ ਗਏ, 74ਵੀਂ ਵਰ੍ਹੇਗੰਢ, 75ਵੀਂ।
ਜੀ।
ਇਸ ਵਰ੍ਹੇਗੰਢ ਦੇ ਉੱਤੇ ਆ ਕੇ ਅਸੀਂ 75 ਸਾਲ ਦਾ ਸਫ਼ਰ ਤੈਅ ਕਰ ਲਿਆ ਆਜ਼ਾਦੀ ਤੋਂ ਬਾਅਦ। 15 ਅਗਸਤ ਦੇਖੀਏ ਤੇ 2 ਸਾਲ 47 ਹੁੰਦਾ, ਇਹ 3 ਸਾਲ ਬਾਅਦ ਹੁੰਦਾ। ਠੀਕ ਆ। ਅਸੀਂ ਪੌਣੀ ਸਦੀ ਤੋਂ ਬਾਅਦ ਵੀ ਜਿਹੜਾ ਕਿ ਸਾਡਾ ਦੇਸ਼ ਨੇ ਤਰੱਕੀ ਤੇ ਕੀਤੀ ਬਹੁਤ ਜ਼ਿਆਦਾ ਆਜ਼ਾਦੀ ਤੋਂ ਬਾਅਦ। ਜਦੋਂ ਅਸੀਂ ਆਜ਼ਾਦ ਹੋਏ, ਸਾਡੇ ਕੋਲ ਕੁਝ ਵੀ ਨਹੀਂ ਸੀ।
ਹਾਂਜੀ।
ਅਸੀਂ ਗੁਲਾਮ ਸੀ ਕਿਸੇ ਹੋਰ ਸੰਵਿਧਾਨ ਦੇ, ਕਿਸੇ ਹੋਰ ਰੂਲ ਦੇ, ਰੂਲ ਪਾਰਟੀ ਦੇ। ਅੱਜ ਅਸੀਂ ਆਪਣੇ ਮੁਤਾਬਕ ਆਪਣੇ ਹੀ ਆਪਣਾ ਸਾਹ ਲੈ ਰਹੇ ਹਾਂ। ਅਸੀਂ ਆਪਦੇ ਸੁਪਨੇ ਆਪ ਬੀਜਦੇ ਹਾਂ। ਠੀਕ ਹੈ ਨਾ? 5 ਯੀਅਰ ਪਲਾਨ ਬਣਦੀ ਸੀ, ਯੋਜਨਾ ਬਣਦੀਆਂ ਸੀਗੀਆਂ ਤੇ ਉਹ ਚਲੋ ਹੁਣ ਬੰਦ ਹੋ ਗਈਆਂ, ਨਵਾਂ ਸ਼ੁਰੂ ਹੋ ਗਿਆ।
ਜੀ।
ਗੱਲ ਇਹ ਹੈਗੀ ਹੈ ਕਰਮ ਜੀ ਵੀ ਇਹ ਜਿਹੜਾ ਤਿਉਹਾਰ ਹੈਗਾ, ਅੱਜ ਡਾਕਟਰ ਅੰਬੇਦਕਰ ਸਾਹਿਬ ਨੂੰ ਯਾਦ ਕਰਦੇ ਹਾਂ ਅਸੀਂ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਉਸ ਵੇਲੇ, ਕਿਉਂਕਿ ਹਾਈਲੀ ਕੁਆਲੀਫਾਈਡ ਸੀਗੇ, ਉਹਨਾਂ ਨੂੰ ਇੱਕ ਕਮੇਟੀ ਬਣਾਈ ਗਈ, 300 ਮੈਂਬਰ ਕਮੇਟੀ ਬਣਾਈ ਗਈ, ਜਿਹਦਾ ਚੇਅਰਪਰਸਨ ਬਣਾਇਆ ਗਿਆ। 60 ਦੇਸ਼ਾਂ ਦੇ ਸੰਵਿਧਾਨ ਇਕੱਠੇ ਕੀਤੇ ਤੇ 60 ਦੇਸ਼ਾਂ ਦੇ ਸੰਵਿਧਾਨਾਂ ਨੂੰ ਪੜ੍ਹ ਕੇ ਫਿਰ ਸਾਡੇ ਦੇਸ਼ ਲਈ ਕੀ ਸੋਹਣਾ ਚੰਗਾ ਹੋ ਸਕਦਾ, ਉਹ ਉਹਨਾਂ ਨੇ ਤਿਆਰ ਕੀਤਾ ਭਾਰਤੀ ਸੰਵਿਧਾਨ। ਭਾਰਤੀ ਸੰਵਿਧਾਨ ਦੀ ਖੂਬਸੂਰਤ ਗੱਲ ਹੈਗੀ ਆ, ਜੇ ਇੰਗਲੈਂਡ ਦਾ ਸੰਵਿਧਾਨ ਆ ਨਾ, ਉਹ ਹੈ ਹੀ ਨਹੀਂ, ਲਿਖਤੀ ਨਹੀਂਗਾ। ਸਾਡਾ ਭਾਰਤ ਦਾ ਸੰਵਿਧਾਨ ਲਿਖਤੀ ਹੈਗਾ ਤੇ ਲਚਕੀਲਾ ਵਾ।
ਬਿਲਕੁਲ ਜੀ।
ਅਸੀਂ ਮਤਲਬ ਲਗਭਗ 150 ਸੋਧਾਂ ਕਰ ਚੁੱਕੇ ਹਾਂ, ਕਿਉਂਕਿ ਅੰਬੇਦਕਰ ਸਾਹਿਬ ਨੇ ਇਹਨੂੰ ਖੁੱਲ੍ਹਾ ਛੱਡਿਆ ਸੀ ਵੀ ਸਮੇਂ ਦੇ ਮੁਤਾਬਕ ਜੋ ਲੋੜ ਪੈਂਦੀ ਹੈਗੀ ਆ, ਜਦੋਂ ਵਿਕਾਸ ਕਰਦੇ ਆ, ਤੇ ਸੰਵਿਧਾਨ ਦਾ ਮਤਲਬ ਰੂੜੀਵਾਦੀ ਨਹੀਂ ਗਾ ਇਹ ਕੋਈ ਵੀ ਉਹਨੇ ਚੁੰਬੜੇ ਰਹਿਣਾ ਹੈਗਾ।
ਜੀ ਬਿਲਕੁਲ।
ਉਹਦੀ ਰੂਹ ਦੇ ਵਿੱਚ, ਉਹਦੀ ਆਤਮਾ ਵਿੱਚ ਅੱਗੇ ਵਧਣਾ ਹੈਗਾ। ਠੀਕ ਹੈ ਨਾ? ਜੇ ਸਾਡੇ ਕੱਚੇ ਰਾਹ ਮਿਲੇ ਹੈਗੇ ਆ, ਕੱਚੇ ਰਾਹ ਨੂੰ ਪੱਕੇ ਕਰਨੇ ਆ, ਸੜਕ ਬਣਾਉਣੀ ਆ ਜਾਂ ਉਹਨੂੰ ਕੁਝ ਹੋਰ ਲੋੜਾਂ ਪੁਲਾਂ ਦੀ ਲੋੜ ਹੈਗੀ ਆ, ਤੇ ਉਹ ਬਣਾਉਣ ਦੀ ਮਰਿਆਦਾ ਹੈਗੀ ਆ। ਰਸਤੇ ਨਹੀਂ ਬਦਲੇ, ਰਸਤਾ ਰੱਖਿਆ ਵਾ, ਉਹਨੂੰ ਸੜਕ ਨੂੰ ਪੱਕਿਆਂ ਕਰਨਾ, ਪੱਕਿਆਂ ਕਿੱਦਾਂ ਕਰਨਾ ਹੈਗਾ, ਜਾਂ ਉਹਦੇ ਉੱਪਰ ਜਿਹੜੀਆਂ ਖਾਲਾਂ ਬਣਨੀਆਂ ਉਹਨੂੰ ਕਿੱਦਾਂ ਪੱਕਾ ਕਰਨਾ, ਇੱਕ ਐਗਜ਼ਾਮਪਲ ਹੈਗੀ ਆ।
ਜੀ, ਜੀ, ਜੀ।
ਤੇ ਇਸ ਕਰਕੇ ਇਹੀ ਵਡਿਆਈ ਹੈਗੀ ਆ ਸਾਡੇ ਸੰਵਿਧਾਨ ਦੀ। ਇਸੇ ਦਿਨ ਸਾਡੇ ਨਾ ਲਾਲ ਕਿਲ੍ਹੇ ਤੋਂ ਰਾਸ਼ਟਰ ਨੂੰ ਪੈਗਾਮ ਮਿਲਦਾ ਹੈਗਾ ਰਾਸ਼ਟਰਪਤੀ ਵੱਲੋਂ, ਕਿਉਂਕਿ ਜਿਹੜਾ 15 ਅਗਸਤ ਜਿਹੜਾ ਪੈਗਾਮ ਹੁੰਦਾ ਹੈਗਾ ਪ੍ਰਧਾਨ ਮੰਤਰੀ ਵੱਲੋਂ ਹੁੰਦਾ।
ਸਹੀ ਹੈ ਜੀ।
ਠੀਕ ਆ।
ਜੀ।
ਇਹ ਦੋ ਦਿਹਾੜੇ ਹੈਗੇ ਆ ਪੂਰੇ। ਇਸੇ ਤਰ੍ਹਾਂ ਹੀ ਜਿਹੜਾ ਰਾਸ਼ਟਰੀ ਪੱਧਰ ਦਾ ਸਮਾਗਮ ਹੈਗਾ ਦਿੱਲੀ ਹੁੰਦਾ।
ਜੀ।
ਜਿਸ ਦੇ ਵਿੱਚ ਬੜਾ ਵੱਡਾ ਮਾਰਚ ਪਾਸਟ ਹੁੰਦਾ, ਝਾਕੀਆਂ ਆਉਂਦੀਆਂ ਸਾਡੇ ਵਿਕਾਸ ਦੀਆਂ, ਜਦੋਂ ਤੁਸੀਂ ਗੱਲ ਕੀਤੀ ਵਿਕਾਸ ਦੀ ਰਣਨੀਤੀ ਤਿਆਰ ਕਰਨੀ ਆ।
ਹਾਂਜੀ, ਹਾਂਜੀ।
ਤੇ ਉਹ ਝਾਕੀਆਂ ਹਰ ਸਟੇਟ 'ਚ ਵੀ ਆਉਂਦੀਆਂ, ਹਰ ਸਟੇਟ ਕੀ ਕਰ ਰਹੀ ਹੈ, ਹਰ ਜ਼ਿਲ੍ਹਾ ਕੀ ਕਰ ਰਿਹਾ, ਜ਼ਿਲ੍ਹਾ ਪੱਧਰੀ ਫੰਕਸ਼ਨ ਵੀ ਹੁੰਦੇ ਆ। ਫਿਰ ਉਸ ਤੋਂ ਬਾਅਦ ਕੀ ਹੈਗਾ, ਸਾਰੇ ਹੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਚੇਤਨ ਕਰਨ ਵਾਸਤੇ, ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨ ਲਈ, ਬੱਚਿਆਂ ਨੂੰ ਆਪਣੇ ਅਤੀਤ ਨਾਲ ਜੋੜਨ ਲਈ ਇਹ ਪ੍ਰੋਗਰਾਮ ਕਰਵਾਏ ਜਾਂਦੇ ਆ।
ਤਾਂ ਕਿ ਬੱਚੇ, ਜਦੋਂ ਸਾਡਾ ਜ਼ਮਾਨਾ ਸੀ, ਅਸੀਂ ਪੜ੍ਹਦੇ ਸੀ ਨਾ, ਸਾਨੂੰ ਬੜਾ ਚਾਅ ਹੁੰਦਾ ਸੀ ਵੀ 26 ਜਨਵਰੀ ਆ ਗਈ, 26 ਦਾ ਮੇਲਾ ਹੁੰਦਾ ਸੀ। ਤੇ ਕਈ ਵਾਰੀ ਨਿਆਣੇ ਕਹਿੰਦੇ ਨੇ 26 ਜਨਵਰੀ ਕਿੰਨੀ ਤਰੀਕ ਨੂੰ ਆ, ਉਹਦਾ ਮੇਲਾ ਵਾ ਇੱਕ। ਤੇ 26 ਜਨਵਰੀ ਦਾ ਜਿਹੜਾ ਮੇਲਾ ਵਾ, ਉਹ 26 ਜਨਵਰੀ ਹੀ ਆਪਣੇ ਵਿੱਚ ਇਤਿਹਾਸ ਬਣਾਈ ਬੈਠੀ ਆ।
ਬਿਲਕੁਲ ਸਹੀ ਜੀ।
ਠੀਕ ਹੈ ਨਾ ਜੀ?
ਜੀ ਜੀ।
ਉਹ ਫਿਰ ਸਮਝ ਲੱਗਦੀ ਆ। ਫਿਰ ਸਾਡੇ ਚਾਅ ਹੁੰਦਾ ਸੀਗਾ ਕਿ ਉੱਥੇ ਜਾਣਾ ਵਾ, ਉਹ ਸਕੂਲ ਦੇ ਜਾਣਾ, ਸਾਡੇ ਅਸੀਂ ਕਲਚਰ ਪ੍ਰੋਗਰਾਮ ਤਿਆਰ ਕਰਨਾ, ਦੇਸ਼ ਪ੍ਰੇਮ ਦਾ ਪ੍ਰੋਗਰਾਮ ਤਿਆਰ ਕਰਨਾ ਬੱਚਿਆਂ ਨੇ, ਟੀਚਰਾਂ ਨੇ। ਡੈਡੀਕੇਟ ਹਫ਼ਤਾ ਪਹਿਲਾਂ ਤਿਆਰੀਆਂ ਕਰਨੀਆਂ, 10 ਦਿਨ ਪਹਿਲਾਂ ਤਿਆਰੀਆਂ ਕਰਨੀਆਂ।
ਜੀ ਜੀ।
ਫਿਰ ਉੱਥੇ ਮਾਸ ਪੀਟੀ ਹੋਣੀ ਆ, ਬਾਕਮਾਲ ਹੋਣੀ ਆ, ਯੂਨੀਫਾਰਮਸ ਹੋਣੀ ਆ, ਲੋਕ ਮਾਪਿਆਂ ਨੇ ਆਉਣਾ ਉੱਥੇ, ਉਹ ਆਮ ਲੋਕਾਂ ਨੇ ਆਉਣਾ, ਮੇਲਾ ਬਣ ਜਾਣਾ। ਤੇ ਲੋਕਾਂ ਨੇ ਨਾ ਜਦੋਂ ਕਿਸੇ ਚੰਗੇ ਸਪੀਕਰ ਨੇ ਜਾਂ ਚੰਗੇ ਮਤਲਬ ਵਕਤਾ ਨੇ ਕੋਈ ਗੱਲ ਕਰਨੀ ਆ, ਉਹਨਾਂ ਕੁਰਬਾਨੀਆਂ ਦੀ ਗੱਲ ਕਰਨੀ ਆ ਜਾਂ ਉਸ ਡੈਡੀਕੇਸ਼ਨ ਦੀ ਗੱਲ ਕਰਨੀ ਆ ਜਾਂ ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਆ, ਤੇ ਲੋਕ ਨਾ ਇਹ ਭਿੱਜੇ ਨੈਣਾਂ ਨਾਲ ਮੁੜਦੇ ਸੀ ਘਰਾਂ ਨੂੰ। ਉਹ ਭਿੱਜੇ ਜਿਹੜੇ ਸੀ, ਨਮ ਅੱਖਾਂ ਸੀਗੀਆਂ ਨਾ, ਉਹ ਸ਼ਰਧਾਂਜਲੀ ਦਿੰਦੀਆਂ ਸੀ ਉਹਨਾਂ ਨੂੰ, ਦੇਸ਼ ਪ੍ਰੇਮੀਆਂ ਨੂੰ, ਜਿਨ੍ਹਾਂ ਨੇ ਇਸ ਦੇਸ਼ ਲਈ ਸਾਰਾ ਕੁਝ ਵਾਰਿਆ ਸੀ।
ਬਿਲਕੁਲ ਸਹੀ।
ਹੈ ਨਾ?
ਜੀ।
ਤਾਂ ਹੀ ਅਸੀਂ ਆਪਣੇ ਹੱਥੀਂ ਆਪਣੀ ਕਿਸਮਤ ਲਿਖਣ ਜੋਗੇ ਹੋਏ ਸੀਗੇ। ਅੱਜ ਅਸੀਂ ਉਹਨਾਂ ਕੁਰਬਾਨੀਆਂ ਦੇ ਕਰਕੇ ਹੀ ਉਹਨਾਂ ਦੇ ਲਗਾਏ ਬੂਟਿਆਂ ਦੀ ਛਾਂ ਮਾਣ ਰਹੇ ਹਾਂ, ਉਹਨਾਂ ਲਗਾਏ ਬੂਟਿਆਂ ਦਾ ਫਲ ਵੀ ਖਾ ਰਹੇ ਹਾਂ। ਲੇਕਿਨ ਅਕਿਰਤ ਕਰਨੇ ਨੇ ਹੋ ਗਏ ਹਾਂ, ਅਸੀਂ ਉਹਨਾਂ ਨੂੰ ਭੁੱਲ ਰਹੇ ਹਾਂ। ਉਹ ਕਹਿੰਦੇ ਜੇ ਤੁਸੀਂ ਆਪਣੇ ਨਾ ਸ਼ਹੀਦਾਂ ਨੂੰ ਭੁੱਲ ਜਾਓਗੇ, ਜੇ ਕੌਮ ਉਹ ਖਤਮ ਹੋ ਜਾਊਗੀ, ਉਹ ਗੁਲਾਮ ਹੋ ਜਾਊਗੀ। ਜੇ ਆਜ਼ਾਦ ਰਹਿਣਾ, ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਯਾਦ ਰੱਖਣਾ ਪੈਣਾ। ਉਹ ਕਿੱਡੇ ਮਹਾਨ ਲੋਕ ਸੀਗੇ। ਪਹਿਲੇ ਸਾਡੇ ਜਿਹੜੇ ਸੀਗੇ ਮੇਨ ਇਸ ਅਹਿੰਸਾਵਾਦੀ ਗਾਂਧੀ ਸਾਹਿਬ।
ਜੀ ਜੀ।
ਗਾਂਧੀ ਜੀ ਨੇ ਕਦੀ ਕਦੇ ਲਾਲਸਾ ਨਹੀਂ ਕੀਤੀ, ਉਹ ਬੈਰਿਸਟਰ ਸੀਗੇ। ਬਹੁਤ ਵੱਡੀ ਆਬਾਦੀ ਸੀ ਉਹਨਾਂ ਦੀ ਸਾਊਥ ਅਫਰੀਕਾ ਦੇ ਵਿੱਚ।
ਜੀ ਜੀ।
ਅੱਜ ਉਹਨਾਂ ਦੇ ਦੁਨੀਆ 'ਚ ਬੁੱਤ ਲੱਗੇ ਹੋਏ ਆ। ਉਹਨਾਂ ਦੀ ਇੱਕ ਫਿਲਾਸਫੀ ਹੈਗੀ ਆ ਉੱਥੇ। ਜੇ ਉੱਥੇ ਨਾ ਓਬਾਮਾ ਵੀ ਗੱਲ ਕਰਦੇ ਆ ਜਾਂ ਬਾਈਡਨ ਵੀ ਗੱਲ ਕਰਦਾ, ਟਰੰਪ ਵੀ ਕਰਦਾ, ਤੇ ਗਾਂਧੀ ਦੀ ਫਿਲਾਸਫੀ ਚੱਲਦੇ, ਅਹਿੰਸਾਵਾਦੀ ਕਰਦੇ।
ਹਾਂਜੀ।
ਜੇ ਟਰੂਡੋ ਵੀ ਗੱਲ ਕਰਦਾ ਤੇ ਇੱਥੇ ਵੀ ਗੱਲ ਕਰਦੇ ਹੈਗੇ। ਕਾਰਨ ਕੀ ਆ ਕਿ ਉਹਨਾਂ ਨੂੰ ਲਾਲਚ ਨਹੀਂ ਸੀ। ਉਹਨਾਂ ਨੂੰ ਸਿਰਫ ਧੱਕੇ ਮਾਰ ਕੇ ਬਾਹਰ ਸੁੱਟਿਆ ਸੀ ਗੱਡੀ ਚੋਂ, ਤੇ ਉਹਨਾਂ ਨੇ ਬੈਰਿਸਟਰ ਸੀਗੇ ਤੇ ਉਹਨੇ ਕਿਹਾ, ਕਾਲੇ ਹੋਣ ਦਾ ਉਹਨਾਂ ਨੂੰ ਸੀਗਾ, ਤੇ ਉਹਨੇ ਕਿਹਾ ਨਹੀਂ, ਮੈਂ ਦੇਸ਼ ਆਜ਼ਾਦ ਕਰਾਊਂਗਾ, ਲੜਾਈ ਕਰਾਊਂਗਾ ਇੱਥੇ। ਫਿਰ ਉਹਨਾਂ ਨੇ ਉਹ ਵੇਖੋ ਕਿੱਦਾਂ, ਉਹ ਕਹਿੰਦਾ ਜਦੋਂ ਤੱਕ ਮੇਰਾ ਦੇਸ਼ ਸਾਰਾ ਹੀ ਜਿਹੜਾ ਨੰਗ ਹੰਢਾਰਿਆ ਨਹੀਂ ਹੁੰਦਾ, ਮੈਂ ਕੱਪੜੇ ਨਹੀਂ ਪਹਿਨਣੇ। ਉਹਨਾਂ ਨੇ ਕਿਤੇ ਵੀ ਰਾਸ਼ਟਰਪਤੀ ਬਣਨ ਲਈ ਜਾਂ ਪ੍ਰਧਾਨ ਮੰਤਰੀ ਬਣਨ ਲਈ ਨਹੀਂ ਲੜੀ, ਕਿਉਂਕਿ ਉਹ ਸੱਤਾ ਦੇ ਭਿਖਾਰੀ ਨਹੀਂ ਸੀ। ਪੰਡਿਤ ਜਵਾਹਰ ਲਾਲ ਨਹਿਰੂ ਜੇ ਮਤਲਬ ਬਣੇ ਹੈਗੇ ਆ, ਉਹਨਾਂ ਨੇ ਕੀਤਾ ਹੈਗਾ, ਜਾਂ ਉਸ ਵੇਲੇ ਦੇ ਪਟੇਲ ਸਾਹਿਬ ਹੈਗੇ, ਹੋਰ ਸੁਭਾਸ਼ ਬੋਸ, ਜਿਹਨਾਂ ਲੜਾਈ ਲੜੀ ਸਾਰਿਆਂ ਨੇ।
ਹਾਂਜੀ।
ਤੇ ਜੇ ਮੌਕੇ ਤੇ ਮੈਂ ਵਾਲੇ ਬੰਦੇ ਪੜ੍ਹੇ ਲਿਖੇ ਆ, ਜਿਹਨਾਂ ਡਿਸਕਵਰੀ ਆਫ ਇੰਡੀਆ ਪੜ੍ਹੋ ਨਾ ਕਿਤੇ ਕਿਤਾਬ ਪੰਡਿਤ ਜਵਾਹਰ ਲਾਲ ਨਹਿਰੂ ਦੀ, ਤੇ ਪਤਾ ਲੱਗਦਾ ਕਿ ਉਹਦਾ ਵਿਜ਼ਨ ਕਿੰਨਾ ਵਾ, ਉਹ ਵਿਜ਼ਨਰੀ ਕਿੰਨੇ ਸੀਗੇ ਉਸ ਮੌਕੇ ਤੇ। ਹੁਣ ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਿਆ ਹੀ ਨਹੀਂ ਜਾਂ ਸਮਝਿਆ ਹੀ ਨਹੀਂ, ਗਾਂਧੀ ਫਿਲਾਸਫੀ ਨੂੰ ਨਹੀਂ ਸਮਝਿਆ, ਤੇ ਉਹ ਕਿੱਥੇ ਜਾਣਗੇ? ਉਹ ਅੱਜ ਦੇ ਨੇਤਾਵਾਂ ਦਾ ਝੂਠ ਸੁਣ ਕੇ ਹੀ ਬਸ ਤਾੜੀਆਂ ਮਾਰੀ ਜਾਂਦੇ ਆ।
ਅੱਜ ਦੇ ਨੇਤਾਵਾਂ ਦਾ ਝੂਠ, ਉਹ ਸੱਚ ਤੋਂ ਤੁਰਿਆ ਸੀਗਾ 47 ਚ, 50 ਦੇ ਸੱਚ ਲਿਖਿਆ ਗਿਆ ਸੀਗਾ ਤੇ ਅੱਜ 24 ਸਾਰਾ ਝੂਠ ਬਣ ਗਿਆ।
ਹਾਂਜੀ। ਜੀ।
ਜਦੋਂ ਲੋਕ ਇਹ ਕਹਿੰਦੇ ਜੇ ਝੂਠ ਹੀ ਬੋਲਣਾ ਇਹਨਾਂ ਨੇ, ਝੂਠ ਜੋ ਕਹਿੰਦੇ ਆ ਕਹਿਣੀ ਕਰਨ 'ਚ ਫਰਕ ਆ, ਤੇ ਫਿਰ ਲੋਕ ਕਿਉਂ ਜਾਣਗੇ ਉੱਥੇ? ਲੋਕੀ ਵੀ ਛੱਡ ਗਏ। ਕਿਸੇ ਵੀ ਇਸ ਮੇਲੇ ਨੇ, ਰਾਸ਼ਟਰੀ ਮੇਲੇ ਤੇ ਮੈਂ ਨਹੀਂ ਦੇਖਿਆ ਵੀ ਕਰਮ ਲੋਕ ਆਪ ਮੁਹਾਰੇ ਉੱਠ ਕੇ ਦੁਕਾਨਾਂ ਬੰਦ ਕਰਕੇ ਚਲੇ ਜਾਣ, ਬਾਜ਼ਾਰ ਦੀਆਂ ਦੁਕਾਨਾਂ ਬੰਦ ਕਰਨ ਵੀ 26 ਜਨਵਰੀ ਆ, ਅੱਜ ਸਾਡਾ ਸੰਵਿਧਾਨ ਦਿਵਸ ਹੈਗਾ, ਅਸੀਂ ਉੱਥੇ ਪਹੁੰਚਣਾ ਵਾ। ਮੈਂ ਨਹੀਂ ਦੇਖਿਆ। ਮੈਂ ਨਹੀਂ ਦੇਖਿਆ ਕਿ 15 ਅਗਸਤ ਨੂੰ ਲੋਕ ਆਪਣੇ ਬਨੇਰਿਆਂ ਤੇ ਘਰਾਂ ਦੇ, ਜਿੱਦਾਂ ਦੀਵਾਲੀ ਨੂੰ ਦੀਪਮਾਲਾ ਕਰਦੇ ਆ, ਹੈ ਨਾ, ਉਹਨਾਂ ਸ਼ਹੀਦਾਂ ਨੂੰ ਸਮਰਪਿਤ, ਜੋ ਲੱਖਾਂ ਸ਼ਹੀਦ ਹੋਏ ਆ ਦੇਸ਼, ਉਹਨਾਂ ਨੂੰ ਸਮਰਪਿਤ ਅਸੀਂ ਬਨੇਰਿਆਂ ਤੇ ਦੀਵੇ ਜਗਾ ਦਈਏ।
ਹਾਂਜੀ। ਨਹੀਂ ਹੁੰਦੀ।
ਨਹੀਂ ਹੁੰਦੀ।
ਜੀ।
ਇਹਦਾ ਮਤਲਬ ਅਸੀਂ ਇਹ ਕਿਰਤ ਕਰਨਾ। ਮੈਂ ਤਾਂ ਇੱਕ ਵਾਰੀ ਵਿਚਾਰ ਦਿੱਤਾ ਵੀ, ਲਿਖ ਕੇ ਪਾਇਆ ਸੀ, ਆਰਟੀਕਲ ਲਿਖਿਆ ਸੀ ਵੀ ਭਾਈ ਤੁਸੀਂ ਕੈਂਡਲ ਜਗਾ ਦਿਓ। ਕੈਂਡਲ ਨੇ ਇੱਕ ਨਾ, ਜਦੋਂ ਕੈਂਡਲ ਜਗਾਵਾਂਗੇ, 15 ਅਗਸਤ 26 ਜਨਵਰੀ ਜਗਾਵਾਂਗੇ, ਉਹਨਾਂ ਨੂੰ ਸਮਰਪਿਤ ਕਰਾਂਗੇ, ਤੇ ਕੈਂਡਲ ਦਾ ਇੱਕ ਉਦਯੋਗ ਜੰਪ ਕਰੂਗਾ, ਹਜ਼ਾਰਾਂ ਹੱਥਾਂ ਨੂੰ ਰੁਜ਼ਗਾਰ ਮਿਲ ਜਾਊਗਾ।
ਬਿਲਕੁਲ ਸਹੀ ਜੀ।
ਤੇ ਇੱਕ ਸਾਡੀ ਭਾਵਨਾ ਵਿਅਕਤ ਹੋਊਗੀ, ਇੱਕ ਰੁਜ਼ਗਾਰ ਮਿਲ ਜਾਊਗਾ। ਪਰ ਨਹੀਂ, ਉਹ ਚਾਹੁੰਦੇ ਨਹੀਂਗੇ ਰਾਜਨੀਤਿਕ ਲੋਕ। ਤੁਸੀਂ ਦੇਖੋਗੇ ਕਿ ਪਿਛਲੀ ਨਾ ਜਦੋਂ ਆਈ ਆ ਕਰਮ ਕਰੋਨਾ ਕਾਲ ਆਇਆ, ਉਹਨਾਂ ਦਿਨਾਂ 'ਚ 26 ਜਨਵਰੀ 15 ਅਗਸਤ ਦੇ ਤਿਉਹਾਰ ਨਹੀਂ ਮਨਾਏ ਗਏ।
ਹਾਂਜੀ।
ਇੱਕ ਫਾਰਮੈਲਿਟੀ ਕੀਤੀ ਗਈ, ਝੰਡਾ ਲਹਿਰਾਤਾ ਜ਼ਰੂਰ ਸਾਰਿਆਂ ਨੇ ਪ੍ਰਸ਼ਾਸਨਿਕ ਤੌਰ ਤੇ, ਤੇ ਕੋਈ ਰਾਸ਼ਟਰੀ ਗਾਨ ਗਾਤਾ ਤੇ ਖਤਮ ਕਰਤਾ, ਮਜਬੂਰੀ ਸੀ।
ਹਾਂਜੀ।
ਔਰ ਮੈਂ ਦੇਖਿਆ ਕਿ ਉਹ ਪਰਛਾਵਾਂ ਕਰੋਨਾ ਲੈਟਰ ਜਿਹੜੀ ਸੀ ਨਾ, ਜਿੱਧਰ ਕਿ ਬੰਦ ਕੀਤਾ ਸੀ, ਉਹ ਅਜੇ ਵੀ ਜਾਰੀ ਹੈ ਕਈ ਜ਼ਿਲ੍ਹਿਆਂ ਦੇ ਵਿੱਚ। ਅਜੇ ਵੀ ਉਹ ਨਾ ਕਿਸੇ ਡਿਪਟੀ ਕਮਿਸ਼ਨਰ ਨੇ, ਨਾ ਕਿਸੇ ਹੋਰ ਅਧਿਕਾਰੀ ਨੇ ਉਹ ਲੈਟਰ ਨੂੰ ਤਬਦੀਲੀ ਨਹੀਂ ਕੀਤੀ ਵੀ ਹੁਣ ਤੇ ਭਾਈ ਕਰੋਨਾ ਖਤਮ ਹੋਈ ਨੂੰ 2-3 ਸਾਲ ਹੋ ਗਏ, ਹੁਣ ਤੇ ਉਹ ਲੋਕਾਂ ਨੂੰ ਸੱਦ ਕੇ ਲਿਆਓ। ਮੈਂ ਕੱਲ੍ਹ ਮੇਰਾ ਆਪਣਾ ਜ਼ਿਲ੍ਹਾ ਕਪੂਰਥਲਾ, ਮੈਂ ਕਪੂਰਥਲੇ ਜ਼ਿਲ੍ਹਾ ਪੱਧਰੀ ਸਮਾਗਮ ਜਿੱਥੇ ਹੋਣਾ, ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਝੰਡਾ ਲਹਿਰਾਉਣਾ।
ਹਾਂਜੀ।
ਮੈਂ ਦੇਖਿਆ ਕਿ ਅੱਗੇ ਨਾ 1500 ਬੱਚਾ ਮਾਰਚ ਪਾਸ ਉਹ ਕਰਦਾ ਹੁੰਦਾ ਸੀ, ਪੀਟੀ ਸ਼ੋਅ ਕਰਦਾ ਸੀ।
ਹਾਂਜੀ।
ਤੂੰ ਕਹਿੰਦੇ ਪੀਟੀ ਸ਼ੋਅ ਬੰਦ ਕੀਤਾ। ਮੈਂ ਕਿਹਾ ਕਦੋਂ ਕਰਤਾ? ਕਹਿੰਦੇ ਕਰੋਨਾ 'ਚ ਕੀਤਾ ਸੀ। ਤੇ ਮੈਂ ਕਰੋਨਾ ਤਾਂ ਖਤਮ ਹੋ ਗਿਆ ਸੀ,
ਉਸ ਤੋਂ ਬਾਅਦ ਕੀਤਾ ਹੀ ਨਹੀਂ ਚਾਲੂ।
ਹੈ ਨਾ ਜੀ? ਮਤਲਬ ਕਿੰਨੀ ਨਲਾਇਕੀ, ਕਿੰਨੀ ਲਾਪਰਵਾਹੀ ਆ। ਕੌਣ ਜ਼ਿੰਮੇਵਾਰ ਹੈ ਕੋਈ? ਹੁਣ ਉਹ ਜਿਹੜੇ ਬੱਚੇ ਜਿਹੜੇ ਉਡੀਕਦੇ ਹੁੰਦੇ ਸੀ ਵੀ ਅਸੀਂ ਮੇਲੇ ਜਾਵਾਂਗੇ, ਆਪਣੀ ਪਰਫਾਰਮੈਂਸ ਦੇਵਾਂਗੇ, ਹੁਣ ਉਹ ਹਰ ਸਕੂਲ 'ਚ ਇੱਕ ਦੋ ਸਕੂਲਾਂ ਲੱਭ ਲੈਂਦੇ ਆਈਟਮਾਂ ਪੰਜ ਛੇ, ਹੈ ਨਾ, ਕਰਮਾ ਧਰਮਾ ਜਾਂ ਕੋਈ ਦੇਸ਼ ਪ੍ਰੇਮ ਦਾ ਗੀਤ ਗਾ ਕੇ, ਗਿੱਧਾ ਭੰਗੜਾ ਪਾ ਕੇ ਤੇ ਲੋਕ ਸਨਮਾਨ ਦੇ ਕੇ ਕਹਿੰਦੇ ਚੱਲ 26 ਜਨਵਰੀ ਮੁੱਕ ਗਈ ਆ।
ਜੀ ਜੀ ਜੀ।
ਇੰਨਾ ਸੁੰਗੜ ਗਏ ਅਸੀਂ। ਕਿਉਂ ਸੁੰਗੜ ਗਏ ਆ? ਸਕੂਲਾਂ ਦੇ ਵਿੱਚ ਵੀ ਇਹੀ ਹਾਲ ਆ। ਸਕੂਲਾਂ ਦੇ ਵਿੱਚ ਮਤਲਬ ਝੰਡਾ ਲਹਿਰਾਇਆ ਜਾਂਦਾ ਹਰ ਸਕੂਲ 'ਚ। ਝੰਡਾ ਲਹਿਰਾਉਣ ਤੋਂ ਬਾਅਦ ਰਾਸ਼ਟਰੀ ਗਾਨ ਗਾਣਾ ਵਾ, ਉਹਦੇ ਬਾਅਦ ਬੱਚਿਆਂ ਨੇ ਕੁਐਸਚਨ ਕਰਨੇ ਹੈਗੇ ਆ। ਫਿਰ ਉੱਥੇ ਅਨਪੜ੍ਹਤਾ ਦੇ ਖਿਲਾਫ,
ਹਾਂਜੀ,
ਬੇਰੁਜ਼ਗਾਰੀ ਦੇ ਖਿਲਾਫ, ਅਪਰਾਧ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਉੱਥੇ ਨੁੱਕੜ ਨਾਟਕ ਹੋਣੇ ਆ ਜਾਂ ਉੱਥੇ ਕੋਰੀਓਗ੍ਰਾਫੀਜ਼ ਹੋਣੀਆਂ, ਹੈ ਨਾ, ਤਾਂ ਕਿ ਲੋਕਾਂ ਦੇ ਉੱਤੇ ਇੱਕ ਪਤਾ ਲੱਗੇ ਕਿ ਮੇਰਾ ਜੀਵਨ ਜਾਚ ਕੀ ਹੈ, ਤਾਂ ਕਿ ਅਸੀਂ ਆਜ਼ਾਦ ਦੇਸ਼ ਨੂੰ ਆਜ਼ਾਦ ਕਿਵੇਂ ਰੱਖਣਾ, ਇਹਨੂੰ ਮੰਨਣਾ ਕਿੱਦਾਂ ਹੈਗਾ। ਅੱਛਾ, ਸਕੂਲਾਂ ਦੇ ਅਧਿਆਪਕ, ਪ੍ਰਿੰਸੀਪਲ ਵੀ ਸੌਂ ਗਏ, ਉਹ ਵੀ ਫਾਰਮੈਲਿਟੀ ਕਰਨ ਲੱਗ ਪਏ। ਜਿਹੜੇ ਸਕੂਲਾਂ 'ਚ ਇਸ ਦਿਨ ਦੇ ਵਿੱਚ ਆਮ ਜਿਹੜੇ ਗਰੀਬ ਬੱਚੇ ਸੀਗੇ, ਉਹਨਾਂ ਨੂੰ ਕੁਝ ਲੋਕਾਂ ਤੋਂ ਧਨ ਫੰਡ ਇਕੱਠਾ ਕਰਕੇ ਉਹਨਾਂ ਨੂੰ ਸਰਦੀਆਂ ਕੋਟੀਆਂ ਦੇਣੀਆਂ, ਬੂਟ ਦੇਣੇ, ਜਰਾਬਾਂ ਦੇਣੀਆਂ, ਉਹਨਾਂ ਲਈ ਹੋਰ ਮਦਦ ਕਰਨੀ, ਤਾਂ ਕਿ ਉਹ ਬੱਚਿਆਂ ਦੇ ਜਿਹੜੇ ਜਗਦੇ ਦੀਵਿਆਂ 'ਤੇ ਕਿਤੇ ਫੂਕ ਨਾ ਮਾਰ ਜਾਵੇ ਕੋਈ। ਇਹ ਪ੍ਰਤਿਭਾਸ਼ਾਲੀ ਬੱਚੇ ਆ, ਇਹਨਾਂ ਨੂੰ ਕਿਸੇ ਲੋੜ ਥੋੜ੍ਹ ਨਾ ਰਹਿ ਜਾਵੇ। ਕਿੰਨੇ ਚੰਗੇ ਅਧਿਆਪਕ ਸੀ ਉਹ।
ਜੀ ਬਿਲਕੁਲ,
ਹੈ ਨਾ ਜੀ। ਅੱਜ ਉਹ ਵੀ ਖਤਮ ਹੋ ਗਿਆ। ਹੁਣ ਜੇ ਅਸੀਂ ਚਾਹੁੰਦੇ ਹਾਂ ਕਿ ਤੀਸਰੀ ਅੱਖ ਦਾ ਚਿੱਟਾ ਮੋਤੀਆ ਜਿਹੜਾ ਆ ਚੁੱਕਾ ਵਾ, ਉਹਨੂੰ ਖਤਮ ਕਿੱਦਾਂ ਕਰਨਾ? ਉਹ ਸਾਡੀ ਡੈਡੀਕੇਸ਼ਨ ਹੀ ਹੈ ਨਹੀਂ। ਲੱਡੂ ਵੰਡੇ ਜਾਣੇ, ਤੇ 26 ਜਨਵਰੀ 15 ਅਗਸਤ ਦਾ ਉੱਥੇ ਲੱਡੂ ਵੰਡੇ ਜਾਣੇ, ਤੇ ਲੱਡੂ ਬੱਚਿਆਂ ਨੇ ਨਾ, ਭਾਵੇਂ ਕਿਸੇ ਅਮੀਰ ਘਰ ਦਾ ਵੀ, ਉਹਦਾ ਲੱਡੂ ਪ੍ਰਸ਼ਾਦ ਰੂਪੀ ਲੱਡੂ ਆ, ਵੀ ਉਹ ਜਿਹੜਾ ਇੱਕ ਉਹਦਾ ਸ਼ਹਾਦਤਾਂ ਨੂੰ ਸਮਰਪਿਤ ਆ, ਉਹ ਦੇਸ਼ ਨੂੰ ਸਮਰਪਿਤ ਹੈਗਾ, ਉਹ ਲੱਡੂ ਆਨੰਦਮਈ ਹੁੰਦਾ ਸੀ, ਹੈ ਨਾ। ਲੋਕ ਤਰਸਦੇ ਸੀ ਵੀ ਯਾਰ ਇਹ ਲੱਡੂ ਜ਼ਰੂਰ ਖਾਣਾ ਹੈਗਾ ਪ੍ਰਸ਼ਾਦ। ਹੁਣ ਲੱਡੂ ਫਾਰਮੈਲਿਟੀ ਬਣ ਗਿਆ। ਲੋਕਾਂ ਦੇ ਹਉਮੈ ਇੰਨੀ ਆ ਗਈ ਆ, ਉਹ ਕਿਸੇ ਮੇਲੇ ਲਈ ਵੀ ਕਹਿੰਦੇ ਮੈਨੂੰ ਸੱਦਾ ਦੇਵੋ ਮੈਂ ਤਾਂ ਆਊਂ। ਮੇਰੇ ਲਈ ਸਪੈਸ਼ਲ ਜਿਹੜੇ ਉੱਥੋਂ ਦੇ ਅਧਿਆਪਕ ਹੈਗੇ ਆ, ਉਹ ਮੇਰੇ ਲਈ ਦੰਡਵਤ ਕਰਨ। ਪ੍ਰਿੰਸੀਪਲ ਵਿਚਾਰੇ, ਉਹ ਤੁਹਾਨੂੰ ਅਧਿਆਪਕਾਂ ਦੇ ਇਸ ਦਾ ਨਹੀਂ ਪਤਾ, ਤੁਹਾਨੂੰ ਅਧਿਆਪਕਾਂ ਦੇ ਰੁਤਬੇ ਦਾ ਨਹੀਂ ਪਤਾ, ਤੁਹਾਨੂੰ ਉਹਦੀ ਮਹਾਨਤਾ ਦਾ ਨਹੀਂ ਪਤਾ। ਤੇ ਉਹ ਕਹਿ ਰਿਹਾ ਜੀ ਨਹੀਂ ਜੀ ਨਹੀਂ, ਅਸੀਂ ਇੱਦਾਂ ਹੋ ਰਿਹਾ, ਇੱਦਾਂ ਕਰ ਰਹੇ ਹੈਗੇ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਚੀਜ਼ ਨੇ ਬੱਚਿਆਂ ਦੇ ਮੱਥੇ ਸੁਪਨੇ ਬੀਜਣੇ ਆ, ਜਦੋਂ ਅਸੀਂ ਉਹ ਦ੍ਰਿਸ਼ ਹੀ ਪਰੇ ਕਰ ਲਵਾਂਗੇ, ਕਿੱਥੇ ਜਾਵਾਂਗੇ?
ਹਾਂਜੀ,
ਅੱਜ ਦ੍ਰੋਪਦੀ ਮੁਰਮੂ ਜੀ ਰਾਸ਼ਟਰਪਤੀ ਜੀ ਦਾ ਜਿਹੜਾ ਦੇਸ਼ ਨੂੰ ਪੈਗਾਮ ਆ, ਭਾਰਤ ਰਾਸ਼ਟਰ ਨੂੰ ਪੈਗਾਮ ਆ, ਉਹ ਸੁਣਿਆ ਜਾਂ ਲੋਕ ਸੁਣਦੇ ਆ ਜਿਹੜੇ ਸੁਹਿਰਦ ਹੈਗੇ ਆ, ਬਹੁਤਾਂ ਤੇ ਟੀਵੀ ਲਾ ਕੇ ਨਹੀਂ ਦੇਖਣਾ।
ਜੀ,
ਦੁਕਾਨਾਂ ਤੇ ਟੀਵੀ ਜੇ ਦੁਕਾਨ ਤੇ ਬੈਠੇ ਟੀਵੀ ਚਲਾ ਦਿਓ, ਉੱਥੇ ਤਾਂ ਲਾਈਵ ਪ੍ਰੋਗਰਾਮ ਚੱਲ ਰਿਹਾ, ਦੇਖ ਲਓ ਭਾਈ। ਵੀ ਸੁਪਨੇ ਕੀ ਹੈ ਸਾਡੇ?
ਜਸਟ ਫਾਰਮੈਲਿਟੀ ਲਈ ਚੱਲਦਾ ਹੁੰਦਾ।
ਅਖਬਾਰ 'ਚ ਆਇਆ ਉਹ ਨਹੀਂ ਚੱਕ ਕੇ ਦੇਖਣੀ ਕਿਸੇ ਨੇ, ਹਨਾ ਵੀ ਸਾਡੇ ਦੇਸ਼ ਨੂੰ ਕੀ ਕਰਨ ਜਾ ਰਿਹਾ, ਸਾਨੂੰ ਹੁਣ ਰੱਖਿਆ ਦੇ ਉੱਤੇ ਅਸੀਂ ਕੀ ਕੀਤਾ, ਕਿਹੜੀ ਇਜ਼ਾਫਾ ਕਰ ਲਿਆ ਹੈਗਾ, ਹਨਾ, ਡਿਫਰੈਂਟ ਹੋਣਾ।
ਜੀ ਜੀ।
ਖੇਤੀ ਦੇ ਵਿੱਚ ਅਸੀਂ ਕੀ ਕਰ ਲਿਆ ਹੈਗਾ, ਉਦਯੋਗ ਦੇ ਵਿੱਚ ਅਸੀਂ ਕਿੰਨੀਆਂ ਕੁ ਪਲੰਘ ਹੋਰ ਪੱਟ ਲਈਆਂ ਤੇ ਕਿੰਨੀਆਂ ਪੱਟਣੀਆਂ ਹੈਗੀਆਂ, ਹਰ ਨਾਗਰਿਕ ਨੂੰ ਪਤਾ ਹੋਣਾ ਚਾਹੀਦਾ ਨਾ।
ਬਿਲਕੁਲ ਜੀ।
ਪਰ ਨਹੀਂ ਲੱਗ ਰਿਹਾ। ਉਹ ਸਾਨੂੰ ਉਦੋਂ ਵਰਤਮਾਨ ਤੇ ਪਹਿਰਾ ਦੇਵਾਂਗੇ ਸਾਨੂੰ ਜਦੋਂ ਅਤੀਤ ਦੇ ਬਾਰੇ ਮਾਣ ਹੋਊ। ਜਦੋਂ ਸਾਨੂੰ ਅਤੀਤ ਬਾਰੇ ਮਾਣ ਹੀ ਨਹੀਂ, ਸਾਨੂੰ ਅਤੀਤ ਦਾ ਪਰਛਾਵਾਂ ਹੀ ਨਹੀਂ ਸਾਡੇ ਤੇ ਪੈ ਰਿਹਾ, ਇਸੇ ਕਰਕੇ ਹੀ ਸਾਡਾ ਜਿਹੜਾ ਹੈਗਾ ਨੁਕਸਾਨ ਹੋ ਰਿਹਾ ਹੈਗਾ। ਇਹੀ ਕਾਰਨ ਹੈਗਾ ਕਿ ਅਸੀਂ ਅੱਜ ਆਪਣੇ ਪੈਰੋਂ ਉਖੜੇ ਹਾਂ। ਅੱਜ ਮੈਨੂੰ ਬੜਾ ਇੱਕ ਮੈਂ ਤੇ ਖਬਰ ਵੀ ਮੈਂ ਬਣਾਈ ਇਸ ਕਰਕੇ ਵੀ ਕਰੋਨਾ ਦਾ ਵਾਇਰਸ ਜਿਹੜਾ ਹੈਗਾ, ਉਹ ਹਜੇ ਮੇਰੇ ਪ੍ਰਸ਼ਾਸਨ ਤੋਂ ਨਹੀਂ ਚੱਕ ਹੋਇਆ।
ਹਾਂਜੀ।
26 ਜਨਵਰੀ ਬੱਚਿਆਂ ਤੋਂ ਬਾਹਰ ਰੱਖੀ ਗਈ ਹੈ ਨਾ।
ਜੀ।
ਇੰਨੇ ਸੁੱਤੇ ਹੋਏ ਤੁਸੀਂ, ਫਾਈਲ ਵਰਕ ਹੀ ਕਰਨਾ ਕਰਨਾ, ਤੁਹਾਡੇ ਅੰਦਰੋਂ ਡੈਡੀਕੇਸ਼ਨ ਹੀ ਹੈ ਨਹੀਂ। ਤੁਸੀਂ ਮੀਟਿੰਗਾਂ ਲੈ ਰਹੇ ਹੋ, ਮੀਟਿੰਗਾਂ ਲੈ ਕੇ ਸਿਰਫ ਕਹਿੰਦੇ ਫਾਰਮੈਲਿਟੀ ਕਰਕੇ ਲੰਘਾ ਦਿਓ ਸਮਾਂ। ਨਾ ਯਾਰ, 26 ਜਨਵਰੀ 15 ਨੂੰ ਤੁਹਾਡਾ ਸ਼ਹਿਰ ਰੁਸ਼ਨਾਇਆ ਚਾਹੀਦਾ ਸੀ। ਸ਼ਹਿਰ ਦੇ ਵਿੱਚ ਝੰਡੀਆਂ ਬੁੱਲਣੀਆਂ ਚਾਹੀਦੀਆਂ ਲੋਕਾਂ ਦੇ ਬੋਲ। ਸਾਡੇ ਹਰ ਹੱਥ ਦੇ ਵਿੱਚ, ਹਰ ਸਾਈਕਲ ਦੇ ਵਿੱਚ ਝੰਡੀ ਲੱਗਣੀ ਚਾਹੀਦੀ ਸੀ ਤਿਰੰਗੇ ਦੀ, ਹੈ ਨਾ? ਹਰ ਬੱਚੇ ਦੇ ਹੱਥ 'ਚ ਝੰਡੀ ਚਾਹੀਦੀ ਸੀ, ਉਹ ਫਲੈਗ ਚਾਹੀਦਾ ਸੀ। ਮੈਂ ਜੀ ਗੱਲ ਕਰਦਾ ਨਾ ਕਰਮ, ਮੇਰੇ ਘਰ 26 ਜਨਵਰੀ ਨੂੰ ਤੇ 15 ਅਗਸਤ ਨੂੰ ਝੰਡਾ ਚੜ੍ਹਦਾ। ਮੇਰਾ ਸਭ ਤੋਂ ਜਿਹੜਾ ਛੋਟਾ ਬੱਚਾ ਹੋਊਗਾ ਘਰ ਦਾ, ਉਹਨੇ ਚੜਾਉਣਾ ਉੱਪਰ ਛੱਤ 'ਤੇ।
ਹਾਂਜੀ।
ਬਣਾਈ ਹੋਈ ਹੈ ਬੜੇ ਸਾਲਾਂ ਤੋਂ, ਠੀਕ ਆ। 15 ਅਗਸਤ ਨੂੰ ਹਰ ਹਾਲਤ ਮੇਰੇ ਬੰਦੇਰਿਆਂ ਤੇ ਦੀਵੇ ਜਗਣੇ ਆ, ਹੈ ਨਾ?
ਸਹੀ ਹੈ ਜੀ।
ਜੇ ਮੈਂ ਕਹਿੰਦਾ ਤਾਂ ਮੈਂ ਕਰਦਾ ਹਾਂ ਨਾ।
ਬਿਲਕੁਲ ਜੀ, ਕਹਿਣੀ ਤੇ ਕਰਨੀ 'ਚ ਫਰਕ ਹੈ।
ਹੈ ਨਾ? ਤੇ ਜੇ ਮੈਂ ਕਰਦਾ ਵਾਂ ਤੇ ਮੈਂ ਪ੍ਰਚਾਰ ਵੀ ਕਰਦਾ ਭਾਈ, ਮੈਂ ਨਹੀਂ ਕਹਿੰਦਾ ਮੈਂ ਅਹਿਸਾਨ ਕਰਦਾ ਕੋਈ, ਮੈਂ ਤੇ ਵਿਰਲਾਪ ਕਰਦਾ, ਉਦਣ ਰੁਦਨ ਕਰਦਾ। ਕਿੱਥੇ ਗਈਆਂ ਸਾਡੀਆਂ ਕਦਰਾਂ ਕੀਮਤਾਂ?
ਹੂੰ।
ਕਿੱਥੇ ਗਏ ਉਹ ਮਹਾਨ ਸੁਪਨੇ ਸ਼ਹੀਦ ਭਗਤ ਸਿੰਘ ਦੇ? ਕਿੱਥੇ ਗਏ ਉਹ ਮਹਾਨ ਸੁਪਨੇ ਚੰਦਰ ਸ਼ੇਖਰ ਦੇ, ਸੁਖਦੇਵ ਦੇ, ਸੁਭਾਸ਼ ਬੋਸ ਦੇ, ਪਟੇਲ ਦੇ, ਨਹਿਰੂ ਦੇ, ਗਾਂਧੀ ਦੇ?
ਹੂੰ।
ਗੱਲ ਇਹ ਨਹੀਂ ਕਿ ਗਰਮ ਧੜਾ ਕੌਣ ਆ ਤੇ ਨਰਮ ਧੜਾ ਕੌਣ ਆ। ਗੱਲ ਇਹ ਹੈਗੀ ਕਿ ਗੱਲ ਕਿਹਨੇ ਕਰਨੀ ਸੀ ਤੇ ਗੱਲ ਪਕਾਉਣੀ ਕਿਹਨੇ ਸੀ, ਉਹ ਦੱਸਣੀ ਕਦੋਂ ਅਸੀਂ?
ਹੂੰ। ਜੀ ਬਿਲਕੁਲ। ਹੂੰ।
ਅਸੀਂ ਵੰਡੀਆਂ ਪਾ ਕੇ ਚੱਲਦੇ ਹਾਂ ਨਫ਼ਰਤ ਦੀਆਂ, ਨਫ਼ਰਤ ਪੈਦਾ ਕਰ ਰਹੇ ਹੈਗੇ ਆ। ਉਹਨੇ ਨਹੀਂ ਸੀ ਕੀਤਾ, ਉਹਨੇ ਆਹ ਗਲਤੀ ਕੀਤੀ ਸੀ, ਵੀ ਤੂੰ ਹੁਣ ਕੀ ਚੰਗਾ ਕੰਮ ਕਰ ਲਿਆ।
ਹੂੰ।
ਮੈਂ ਅੱਜ ਬੈਠਾ, ਮੈਂ ਕਿਸੇ ਵੀ ਸਟੇਜ 'ਤੇ ਬੈਠਾ, ਚਾਹੇ ਮੈਂ ਇੱਕ ਆਮ ਨਾਗਰਿਕ ਬੈਠਾ, ਚਾਹੇ ਮੈਂ ਦੁਕਾਨਦਾਰ ਬੈਠਾ, ਚਾਹੇ ਮੈਂ ਕਿਸਾਨ ਬੈਠਾ, ਚਾਹੇ ਮੈਂ MLA ਬੈਠਾ, ਚਾਹੇ ਵਿਧਾਇਕ ਬੈਠਾ, ਚਾਹੇ ਸਾਂਸਦ ਬੈਠਾ, ਚਾਹੇ ਕੁਛ ਬੈਠਾ, ਮੈਂ ਆਪਣੀ ਡਿਊਟੀ ਕਰ ਰਿਹਾ।
ਜੀ।
15 ਅਗਸਤ ਦਾ ਦੇਖਣਾ ਗਰਮੀ ਹੋਣੀ ਨਾ, ਤੇ ਲੋਕਾਂ ਨੇ ਕਹਿਣਾ ਦੇਖੋ ਜੀ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ।
ਹੂੰ।
ਇੱਕ ਵਾਰੀ ਮੈਂ ਕੰਮ ਕਰ ਰਿਹਾ, ਡਿਸਟ੍ਰਿਕਟ ਪੱਧਰ ਦਾ ਫੰਕਸ਼ਨ ਸੀਗਾ ਤੇ ਉੱਥੇ ਪੱਤਰਕਾਰ ਆ ਗਏ, ਦੇਖੋ ਜੀ ਇੱਥੇ ਬੱਚੇ ਉਹ ਡਿੱਗੇ ਪਏ, ਗਰਮੀ ਬਹੁਤ ਆ, ਪਾਣੀ ਦਾ ਪ੍ਰਬੰਧ ਤੁਹਾਡਾ ਕਿੱਥੇ ਆ?
ਹੂੰ।
ਮੈਂ ਉਹਨੂੰ ਕਿਹਾ ਕਿ ਸ਼ਰਮ ਕਰੋ ਸਵਾਲ ਕਰਨ ਵਾਲਿਓ, ਪੱਤਰਕਾਰੀ ਇਹ 'ਚ ਨਹੀਂ ਹੁੰਦੀ। ਜਿਨ੍ਹਾਂ ਦਾ ਸਮਾਗਮ ਕਰ ਰਹੇ ਉਹਨਾਂ ਦੇ ਕਈ ਦਿਨ ਪਿਆਸੇ ਭੁੱਖੇ ਰਹੇ ਸੀ ਦੇਸ਼ ਲਈ, ਤੁਹਾਨੂੰ 5 ਮਿੰਟ ਪਾਣੀ ਨਹੀਂ ਮਿਲਿਆ ਤਾਂ ਤੁਸੀਂ ਪਿਆਸੇ ਹੋ ਗਏ।
ਹੂੰ।
ਅੱਜ ਦਾ ਦਿਨ ਤੇ ਡੈਡੀਕੇਟ ਕਰ ਲਓ, ਸਹਿਣਾ ਸਿੱਖ ਲਓ। ਜੇ ਕੋਈ ਹੱਥੀਂ ਕੰਮ ਕਰਦਾ ਹੈਗਾ, ਬੱਚਾ ਕਰਦਾ ਹੈਗਾ, ਇਹ ਪੱਤਰਕਾਰ ਉੱਠ ਕੇ ਆ ਜਾਂਦੇ ਆ। ਇਹ ਪੱਤਰਕਾਰੀ ਥੋੜ੍ਹਾ ਕੋਈ ਪੱਤਰਕਾਰੀ ਹੈਗੀ ਆ ਕਿ ਉਹ ਅਧਿਆਪਕਾਂ ਨੇ ਆਪਣੇ ਵਿਦਿਆਰਥੀਆਂ ਨੂੰ ਦੇਸ਼ ਦੇ ਪ੍ਰਤੀ ਉਹ ਭਾਵਨਾ ਪੈਦਾ ਕੀਤੀਆਂ,
ਹੂੰ। ਬਿਲਕੁਲ ਜੀ।
ਉਹਨਾਂ ਦੇ ਵਿੱਚ ਉਹ ਸਮਰਪਣ ਪੈਦਾ ਕੀਤਾ ਹੈਗਾ ਕਿ ਉਹ ਸਕੂਲ ਸੰਸਥਾ ਦੇ ਪਿੰਡ ਦੇ ਹਰ ਖਿੜੇ ਫੁੱਲ ਨੂੰ ਆਪਣੇ 'ਚ ਹਿੱਸਾ ਪਾ ਸਕਣ।
ਹੂੰ।
ਇਹ ਆ ਸਾਡੇ ਕੌਮੀ ਤਿਉਹਾਰ। ਕੌਮੀ ਤਿਉਹਾਰ ਮਨਾਉਣ ਦਾ ਅਰਥ ਇਹ ਨਹੀਂਗਾ ਕਿ ਮੈਂ ਤੇ ਬੈਂਸ ਸਾਹਿਬ ਨੂੰ ਆਖਿਆ ਸੀ, ਸਿੱਖਿਆ ਮੰਤਰੀ ਨੂੰ, ਮੈਂ ਕਿਹਾ ਤੁਸੀਂ ਕੋਈ ਜ਼ਮਾਨਾ ਸੀਗਾ ਕਿ ਅਸੀਂ ਅੱਜ ਵੀ ਹੈਗਾ ਥੋੜ੍ਹਾ ਜਿਹਾ ਬਚਿਆ ਹੋਇਆ ਵੀ ਜਿਹੜੇ ਸਾਡੇ ਫਰੀਡਮ ਫਾਈਟਰ ਸੀਗੇ, ਤੁਸੀਂ ਉਹਨਾਂ ਦੇ ਵਾਸਤੇ ਸੱਦਦੇ ਸੀਗੇ ਅੱਜ ਦੇ ਦਿਨ ਦੇ ਉੱਤੇ।
ਜੀ ਜੀ ਜੀ।
ਹੁਣ ਫਰੀਡਮ ਫਾਈਟਰ ਸਾਡੇ ਕੋਲ ਨਹੀਂ, ਪਰ ਤੁਹਾਡੇ ਕੋਲ ਫਰੀਡਮ ਫਾਈਟਰ ਹੈਗੇ ਆ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਨ੍ਹਾਂ ਨੇ ਤੁਹਾਡੇ ਕੋਲ ਸਨਮਾਨ ਹਾਸਲ ਕੀਤੇ ਹੈਗੇ ਪੰਜਾਬ ਪੱਧਰ ਤੇ, ਰਾਸ਼ਟਰੀ ਪੱਧਰ ਤੇ, ਉਹਨਾਂ ਨੂੰ ਸੱਦ ਲਿਆ ਕਰੋ ਜ਼ਿਲ੍ਹਾ ਪੱਧਰ ਤੇ, ਸਪੈਸ਼ਲ ਇਨਵਾਈਟੀ।
ਹਾਂਜੀ।
ਜੋ 10, 20, 50 ਤੁਹਾਡੇ ਜ਼ਿਲ੍ਹੇ 'ਚ ਬੰਦੇ ਬੈਠਣ, ਕੁਰਸੀ ਚਿੱਟੀਆਂ ਦੇ ਉੱਤੇ ਬੈਠਣ, ਕੱਪ ਚਾਹ ਦਾ ਪੀਂਦੇ ਹੋਣਗੇ, ਕੁਝ ਮਹਿੰਗਾ ਨਹੀਂਗਾ।
ਜੀ ਜੀ।
ਲੋਕਾਂ ਦੇ ਵਿੱਚ ਸ਼ਾਇਦ ਤਰੰਦਤ ਆਵੇ ਵੀ ਸਾਨੂੰ ਇਹ ਸਟੇਜ ਕੁਰਸੀ ਸਾਨੂੰ ਕਦੋਂ ਮਿਲੂਗੀ, ਤਾਂ ਹੀ ਮਿਲੂਗੀ ਨਾ।
ਹਾਂਜੀ।
ਜੇ ਅਸੀਂ ਕੁਝ ਆਪਣੇ ਨੂੰ ਡੈਡੀਕੇਟ ਕਰਾਂਗੇ ਤੇ ਤੁਹਾਡੇ ਕੋਲ ਸੁਪਨੇ ਹੈ ਨਹੀਂ ਪਾਪੀਓ। ਸੋ ਇਸ ਕਰਕੇ ਨਾ ਮੈਂ ਸੋਚਦਾ ਵੀ ਅਸੀਂ ਆਪਣੇ ਬੱਚਿਆਂ ਦੇ ਸੁਪਨੇ ਮਾਰ ਰਹੇ ਹਾਂ, ਅਸੀਂ ਸੁਪਨੇ ਨਹੀਂ ਜਗਾ ਰਹੇ। ਫਿਰ ਚਿੱਟੇ ਮੋਤੀਏ ਨੂੰ ਕੱਢਣ ਦਾ ਕਿੱਥੋਂ ਆਸ ਕਰ ਸਕਦੇ ਹਾਂ?
ਸੋ ਖਹਿੜਾ ਸਾਹਿਬ, ਗਣਤੰਤਰ ਦਿਵਸ ਤੇ ਸੁਤੰਤਰਤਾ ਦਿਵਸ ਸਾਡੇ ਦੋ ਕੌਮੀ ਤਿਉਹਾਰ ਨੇ। ਬੱਚਿਆਂ ਨੂੰ ਇਹਨਾਂ ਦੋਹਾਂ ਤਿਉਹਾਰਾਂ ਦੇ ਵਿੱਚ ਕੀ ਅੰਤਰ ਹੈ ਤੇ ਇਹ ਵੀ ਦੱਸਣਾ ਵੀ ਜਨ ਗਣ ਮਨ ਰਾਸ਼ਟਰੀ ਗੀਤ ਹੈ ਜਾਂ ਫਿਰ ਗਾਨ ਹੈ, ਤੇ ਨਾਲ ਦੀ ਨਾਲ ਹੀ ਇਹ ਵੀ ਕਿ ਕਿਸ ਦੀ ਰਚਨਾ ਹੈ ਤੇ ਇਸ ਦਾ ਕੀ ਸਤਿਕਾਰ ਹੈ, ਤਿਰੰਗੇ ਦੇ ਤਿੰਨ ਰੰਗਾਂ ਤੇ ਅਸ਼ੋਕ ਚੱਕਰ ਦੀ ਵੀ ਮਹੱਤਤਾ ਕੀ ਹੈ, ਇਸ ਦੇ ਬਾਰੇ ਜ਼ਰੂਰ ਚਾਨਣਾ ਪਾਓ।
ਹਾਂ, ਇਹ ਗੱਲ ਬੜੀ ਵੱਡੀ ਕੀਤੀ ਤੁਸੀਂ। ਗੱਲ ਹੈਗੀ ਆ ਕਿ ਤੁਸੀਂ ਨਾ, ਮੈਂ ਦੇਖਦਾ ਕਈ ਵਾਰੀ ਨਾ ਕਿ ਪੱਤਰਕਾਰ ਜਦੋਂ ਕੋਈ ਦਿਨ ਸਮਾਗਮ ਹੁੰਦਾ ਤੇ ਉਹ ਬੱਚਿਆਂ ਨੂੰ ਪੁੱਛਦੇ ਆ
ਹਾਂਜੀ।
ਵੀ ਅੱਜ ਦਿਨ ਕਿਹੜਾ, ਕਹਿੰਦੇ ਅੱਜ 26 ਜਨਵਰੀ। ਗਣਤੰਤਰ ਦਿਵਸ ਕੀ ਹੁੰਦਾ ਉਹਨਾਂ ਨੂੰ ਨਹੀਂ ਪਤਾ। ਇਹ ਭਾਰਤੀ ਸੰਵਿਧਾਨ ਲਿਖਿਆ ਕਿਹਨੇ ਆ, ਨਹੀਂ ਪਤਾ। ਚੰਗਿਆਂ ਨੂੰ ਨਹੀਂ ਪਤਾ, ਦੁਕਾਨਦਾਰਾਂ ਨੂੰ ਨਹੀਂ ਪਤਾ। ਜੋ ਰਾਸ਼ਟਰੀ ਗਾਨ ਦੀ ਤੁਸੀਂ ਗੱਲ ਕਰਦੇ, ਲੋਕਾਂ ਨੂੰ ਨਹੀਂ ਪਤਾ ਰਾਸ਼ਟਰੀ ਗੀਤ ਕਹਿਣਾ ਕਿ ਗਾਣ ਕਹਿਣਾ। This is national anthem, not song. ਇਹ ਰਾਸ਼ਟਰੀ ਗਾਣ ਆ, ਗੀਤ ਨਹੀਂ ਗਾ।
ਗੀਤ ਨਹੀਂ ਗਾ ਜੀ, ਬਿਲਕੁਲ।
ਠੀਕ ਹੈ ਨਾ? ਲਿਖਿਆ ਰਵਿੰਦਰਨਾਥ ਟੈਗੋਰ ਸਾਹਿਬ ਨੇ। ਔਰ ਰਵਿੰਦਰਨਾਥ ਟੈਗੋਰ ਨੂੰ ਯਾਦ ਕਦੋਂ ਕਰਨਾ? ਅੱਜ ਹੀ ਕਰਨਾ ਸੀ ਵੀ ਉਹ ਕਿੱਡੀ ਦ੍ਰਿਸ਼ਟੀ ਦੇ ਮਾਲਕ ਆ, ਹਨਾ? ਜਦੋਂ ਪੂਰੇ ਦੇਸ਼ ਦੀ ਇੱਕ ਉਹ ਉਸਤਤ ਕਰ ਰਿਹਾ ਪੂਰੇ ਦੇਸ਼ ਵੱਲੋਂ, ਜਨ ਗਣ ਮਨ, ਜਨ ਗਣ, ਹਨਾ, ਪੂਰਾ ਜਨ ਜਨ ਗਣ ਮਨ ਅਧਿਨਾਇਕ ਜੈ ਹੈ। ਜਦੋਂ ਇਹ ਗੱਲ ਕਰਦੇ ਆ ਤੁਸੀਂ ਹੈਰਾਨ ਹੋ ਜਾਓਗੇ, ਇਹ ਸਕੂਲਾਂ ਦੇ ਵਿੱਚ ਹਰ ਰੋਜ਼ ਰਾਸ਼ਟਰੀ ਗਾਨ ਹੁੰਦਾ।
ਹਾਂਜੀ, ਹੁੰਦਾ।
ਤੁਸੀਂ ਕਿਸੇ ਵੀ ਸਕੂਲ ਜਾ ਕੇ ਕਿਸੇ ਵੀ ਬੱਚੇ ਨੂੰ ਬਾਹਰ ਕੱਢ ਲਓ, ਉਹਦੇ ਅਰਥ ਪੁੱਛ ਲਓ ਕੀ ਆ।
ਨਹੀਂ ਪਤਾ।
ਕਹਿੰਦੇ ਰਾਸ਼ਟਰੀ ਗਾਨ ਆਉਂਦਾ। ਅਸੀਂ ਗਾਇਆ ਕੀ ਆ ਉਹ ਨਹੀਂ ਪਤਾ।
ਅਰਥ ਨਹੀਂ ਪਤਾ ਜੀ
ਹਨਾ? ਜੇ ਤੁਸੀਂ ਅਰਥ ਹੀ ਨਹੀਂ ਦੱਸ ਸਕਦੇ, ਹਨਾ, ਸਕੂਲ ਦੇ ਵਿੱਚ ਸਕੂਲ ਮੁਖੀ ਦੀ ਡਿਊਟੀ ਬਣਦੀ ਆ, ਜਦ ਕਿ ਫਿਜ਼ੀਕਲ ਐਜੂਕੇਸ਼ਨ ਦੇ ਸਿਲੇਬਸ ਦੇ ਵਿੱਚ ਹੁੰਦਾ ਹੈ।
ਲੇਕਿਨ ਉਹ ਫਿਜ਼ੀਕਲ ਐਜੂਕੇਸ਼ਨ ਸਿਲੇਬਸ ਜਿਹੜਾ ਹੈਗਾ, ਫਜ਼ੂਲ ਐਜੂਕੇਸ਼ਨ ਬਣਾ ਕੇ ਰੱਖਤਾ। ਉਹਦੇ ਵੱਲ ਪਰੇ ਕਰਤੇ, ਬੰਦ ਕਰਤਾ, ਤੇ ਕੌਣ ਪੜ੍ਹਾਊਗਾ, ਕੌਣ ਕਰਾਊਗਾ? ਜੇ ਸਾਡਾ ਤਿਰੰਗਾ ਝੰਡਾ ਹੈਗਾ, ਤੁਸੀਂ ਆਖਿਆ ਕਿ ਤਿੰਨ ਰੰਗ ਹੈਗੇ ਆ। ਹੁਣ ਦੇਖੋ, ਬਹੁਤਿਆਂ ਨੂੰ ਕਈ ਵਾਰ ਝੰਡਾ ਪੁੱਠਾ ਚੜ੍ਹ ਜਾਂਦਾ, ਕਿਉਂਕਿ ਚੜ੍ਹਾਉਣ ਵਾਲਾ ਬੇਸਮਝ ਸੀ, ਉਹਨੂੰ ਪਤਾ ਨਹੀਂ ਉੱਪਰ ਕੇਸਰੀ ਕਰਨਾ ਕਿ ਗ੍ਰੀਨ ਕਰਨਾ। ਹੈ ਨਾ? ਉੱਪਰ ਕੇਸਰੀ ਹੁੰਦਾ, ਸੈਂਟਰ ਵਾਈਟ ਹੁੰਦਾ, ਥੱਲੇ ਗ੍ਰੀਨ ਫਿਰ ਉਹਦੇ ਵਿੱਚ ਅਸ਼ੋਕ ਚੱਕਰ ਤੁਸੀਂ ਆਖਿਆ, ਉਹ 'ਚ 24 ਅਰਾਂ।
ਗ੍ਰੀਨ ਹੁੰਦਾ ਜੀ। ਹਾਂਜੀ।
ਠੀਕ ਹੈ ਨਾ?
ਜੀ।
ਹੁਣ ਜਿਹੜਾ ਕੇਸਰੀ ਉੱਪਰ ਕਿਉਂ ਰੱਖਿਆ? ਕੇਸਰੀ ਰੰਗ ਕੁਰਬਾਨੀ ਦਾ, ਤਿਆਗ ਦਾ। ਜੇ ਉਹ ਤਿਆਗ ਤੇ ਕੁਰਬਾਨੀ ਦੀ ਭਾਵਨਾ ਦੇਸ਼ ਦੇ ਉਹਨਾਂ ਲੋਕਾਂ 'ਚ ਨਾ ਹੁੰਦੀ, ਦੇਸ਼ ਆਜ਼ਾਦ ਹੁੰਦਾ ਸੀ?
ਨਹੀਂ ਹੋਣਾ ਸੀ।
ਸਾਡੀ ਪ੍ਰਾਪਤੀ ਹੁੰਦੀ ਸੀ, ਹੈ ਨਾ? ਜਿਹੜਾ ਚਿੱਟਾ ਰੰਗ ਹੈਗਾ, ਉਹ ਅਮਨ ਦਾ,
ਵੀ ਸ਼ਾਂਤੀ।
ਸ਼ਾਂਤੀ ਦਾ ਪ੍ਰਤੀਕ ਆ, ਅਮਨ ਸ਼ਾਂਤੀ ਦਾ ਪ੍ਰਤੀਕ ਆ, ਵੀ ਅਸੀਂ ਲੜਾਕੇ ਨਹੀਂ ਗੇ, ਅਸੀਂ ਜ਼ੁਲਮ ਨਹੀਂ ਕਰਦੇ, ਅਸੀਂ ਜ਼ਾਲਮ ਦੇ ਖਿਲਾਫ ਲੜਦੇ ਹਾਂ।
ਬਿਲਕੁਲ ਸਹੀ ਜੀ।
ਠੀਕ ਹੈ ਨਾ? ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ ਤੇ ਅਮਨ ਸ਼ਾਂਤੀ ਨਾਲ ਹੀ ਦੇਸ਼ ਦਾ ਵਿਕਾਸ ਹੁੰਦਾ। ਥੱਲੇ ਗ੍ਰੀਨ ਆ, ਗ੍ਰੀਨ ਰੈਵੋਲੂਸ਼ਨ ਆ। ਸਾਡਾ ਗ੍ਰੀਨ ਰੈਵੋਲੂਸ਼ਨ ਕੀ ਸੀਗਾ? ਸਾਡੀ ਖੇਤੀ ਕ੍ਰਾਂਤੀ। ਖੇਤੀ ਕ੍ਰਾਂਤੀ ਆਊ ਤੇ ਲੋਕਾਂ ਦਾ ਆਤਮ ਨਿਰਭਰਤਾ ਹੋਣੀ ਹੈ। ਖੇਤੀ ਕ੍ਰਾਂਤੀ ਆਊ ਤੇ ਸਾਡੇ ਦੇਸ਼ ਦਾ ਵਿਕਾਸ ਹੋਣਾ। ਖੇਤੀ ਕ੍ਰਾਂਤੀ ਆਊ ਤੇ ਇੰਡਸਟਰੀ ਦਾ ਵਿਕਾਸ ਹੋਣਾ। ਖੇਤੀ ਕ੍ਰਾਂਤੀ ਆਊ ਤੇ ਲੋਕਾਂ ਦਾ ਪੇਟ ਭਰਨਾ, ਕਿ ਕਿਸਾਨਾਂ ਨੂੰ ਭੁੱਖੇ ਮਾਰਨਾ, ਅੰਨਦਾਤੇ ਭੁੱਖੇ ਮਾਰਨੇ, ਹੜਤਾਲਾਂ ਕਰਾਉਣੀਆਂ ਉਹਨਾਂ ਕੋਲੋਂ। ਸਾਡਾ ਤਿਰੰਗਾ ਕੀ ਕਹਿ ਰਿਹਾ? Protect these things. ਤੇ ਸਰਕਾਰਾਂ ਕੀ ਕਰ ਰਹੀਆਂ ਅੱਜ? ਨਾ ਅਮਨ ਸ਼ਾਂਤੀ ਹੈ। ਅੱਜ ਪੰਜਾਬ ਦੇ ਵਿੱਚ ਸੰਗੀਨਾਂ ਦੀ ਛਾਂ ਦੇ ਹੇਠ 26 ਜਨਵਰੀ ਦਿਹਾੜੇ ਮਨਾਏ ਜਾ ਰਹੇ ਆ। ਡੀਜੀਪੀ ਨੇ ਸਾਫ਼ ਆਖਿਆ ਕਿ ਸੁਰੱਖਿਆ ਪ੍ਰਬੰਧ ਇੰਨੇ ਕਰਤੇ ਆ ਕਿ ਹਰ ਥਾਂ ਚੈਕਿੰਗ ਆ। ਕਾਰਨ ਕੀ ਆ? ਕਿ ਇਸ ਦੇਸ਼ ਦੇ ਵਿੱਚ ਉਹ ਪੁੱਠੀ ਮੱਤ ਜਿਹੜੀ ਹੈ ਲੋਕਾਂ ਦੀ ਹੈਗੀ ਆ, ਦੇਸ਼ ਵਿਰੋਧੀ ਲੋਕਾਂ ਦੇ, ਉਹਨਾਂ ਦਾ ਜ਼ਿਆਦਾ ਹੈਗਾ। ਗੈਂਗਸਟਰ ਵੀ ਆ, ਲੁਟੇਰੇ ਵੀ ਆ ਜ਼ਿਆਦੇ, ਉਹ ਸਨੈਚਰ ਵੀ ਹੈਗੇ ਆ। ਉਹ ਕਿਤੇ ਵੀ ਉਹ ਬਦਫੈਲੀ ਕਰ ਸਕਦੇ ਆ ਜਾਂ ਕਿਤੇ ਵੀ ਉਹ ਮਤਲਬ ਉਹ ਅਸ਼ਾਂਤੀ ਫੈਲਾ ਸਕਦੇ ਆ। ਠੀਕ ਹੈ ਨਾ? ਉਹ ਕਿਤੇ ਵੀ ਕੋਈ ਇੱਦਾਂ ਦੀ ਘਟਨਾ ਵਾ ਜਿੱਥੇ ਲੋਕ ਇਕੱਠ ਹੋਏ ਆ, ਉੱਥੇ ਵਿਗਾੜ ਸਕਦੇ ਆ। ਤੇ ਉਹ ਸਿਵਾਏ ਇਸ ਦੇ ਕਿ ਉਹਨਾਂ ਨੂੰ ਕੱਲ੍ਹ ਨੂੰ ਸ਼ਰਮਿੰਦੇ ਹੋਣਾ ਪਵੇ, ਉਹਨਾਂ ਨੇ ਸੁਰੱਖਿਆ ਦੇ ਦਿੱਤੀ। ਮਜਬੂਰੀ ਕਿੱਥੋਂ ਪੈਦਾ ਹੋਈ? ਠੀਕ ਹੈ ਨਾ? ਜਿਹੜਾ 24 ਅਰਾਂ ਹੈਗੀਆਂ ਝੰਡੇ ਦੇ ਵਿੱਚ, ਉਹ ਹੈਗਾ 24 ਘੰਟੇ, 24 ਘੰਟੇ ਪਹੀਆ ਚੱਲਣਾ ਚਾਹੀਦਾ। ਹੈ ਨਾ? ਤਰੱਕੀ ਤਾਂ ਹੀ ਹੋਣੀ, ਤਰੱਕੀ ਦਾ ਪਹੀਆ ਚੱਲੂਗਾ, 24 ਘੰਟੇ ਦੇਸ਼ ਅੱਗੇ ਤੁਰੂਗਾ।
ਬਿਲਕੁਲ ਸਹੀ ਜੀ।
ਠੀਕ ਹੈ ਨਾ?
ਜੀ, ਜੀ।
ਮੈਂ ਇੱਕ ਵਾਰੀ ਨਾ ਕਰਮ ਰਾਤ ਨੂੰ ਨਾ ਆ ਰਿਹਾ ਸੀਗਾ, ਟ੍ਰੇਨ 'ਚ ਆ ਰਿਹਾ ਸੀਗਾ, ਕਿਤੇ ਦੂਜੀ ਸਟੇਟ ਤੋਂ ਆ ਰਿਹਾ ਸੀ, ਸੁੱਤਾ ਪਿਆ।
ਅੱਛਾ ਜੀ।
ਗੱਡੀ ਦੇ ਵਿੱਚ।
ਜੀ।
ਰਾਤ 2 ਵਜੇ ਤੇ ਮੈਨੂੰ ਨਾ ਜਾਗ ਆਈ। ਮੇਰਾ ਉਹ ਕੰਪਾਰਟਮੈਂਟ ਸਾਰੇ ਲੋਕ ਸੁੱਤੇ ਪਏ ਆ, ਮੈਨੂੰ ਜਾਗ ਆਈ। ਮੈਂ ਉੱਠਿਆ, ਮੈਂ ਬਾਥਰੂਮ ਗਿਆ, ਆ ਕੇ ਬੈਠ ਗਿਆ। ਮੇਰੇ ਕੋਲ ਹੱਥ ਹੁੰਦੀ ਸੀ ਮੈਗਜ਼ੀਨ, ਕਿਤਾਬ ਮੇਰੇ ਕੋਲ ਹੁੰਦਾ ਕੋਈ ਨਾ ਕੋਈ। ਮੈਂ ਚੱਕਾਂ, ਮੈਂ ਰੱਖ ਲਵਾਂ। ਮੇਰੇ ਤੇ ਸਵਾਲ ਆਇਆ ਵੀ ਸਾਰੇ ਸੁੱਤੇ ਪਏ ਆ, ਇਹ ਪਹੀਆ ਚੱਲ ਰਿਹਾ, ਗੱਡੀ ਚੱਲ ਰਹੀ ਹੈ ਰਾਤ ਨੂੰ। ਜਿਹੜਾ ਪਹੀਆ ਚੱਲ ਰਿਹਾ ਹੈਗਾ, ਜਿਹੜੇ ਟਿਕਟਾਂ ਕਟਾ ਕੇ ਬੈਠੇ ਆ, ਨੋਟ ਛਾਪ ਰਹੇ ਹੈਗੇ।
ਬਿਲਕੁਲ ਸਹੀ ਜੀ।
ਕਿ ਮੈਂ ਪੂਰੇ ਪਿੰਡ ਦੀ ਟਿਕਟ ਕਟਾਈ ਆ, ਉਹ ਜਿੰਨੇ ਕਿਲੋਮੀਟਰ ਤੈਅ ਕਰੇ ਓਨੇ ਪੈਸੇ ਉਤਰੀ ਜਾਂਦੇ ਆ।
ਸਹੀ ਹੈ ਜੀ।
ਹਨਾ? ਕਾਰਖਾਨੇ ਚੱਲ ਰਹੇ, ਤਿੰਨ ਸ਼ਿਫਟਾਂ ਚੱਲ ਰਹੀਆਂ, 8 ਤੇ 24, 8 ਘੰਟੇ ਤਿੰਨ ਸ਼ਿਫਟ ਚੱਲ ਰਹੀਆਂ। ਰਾਤ ਨੂੰ ਵੀ ਕੰਮ ਕਰ ਰਹੇ ਹੈਗੇ ਆ, ਦਿਨੇ ਵੀ ਕੰਮ ਕਰ ਰਹੇ ਆ, ਦੁਪਹਿਰੇ ਵੀ ਕਰ ਰਹੇ ਹੈਗੇ ਆ। ਜਿੰਨਾ ਚਿਰ ਮੇਰਾ ਦੇਸ਼ 24 ਘੰਟੇ ਸਮਰਪਿਤ ਨਹੀਂ ਹੋਊਗਾ, ਹਨਾ, ਆਪਣੇ ਕੰਮ ਦੇ ਅਨੁਸਾਰ ਡੈਡੀਕੇਟ ਨਹੀਂ ਹੋਊਗਾ, ਤੇ ਦੇਸ਼ ਅੱਗੇ ਨਹੀਂ ਵਧੂਗਾ। ਕਿੱਡਾ ਵੱਡਾ ਸੰਕੇਤ ਆ ਤਿਰੰਗੇ ਝੰਡੇ 'ਚ।
ਬਿਲਕੁਲ ਸਹੀ।
ਸਾਨੂੰ ਚੱਲਦੇ ਰਹਿਣ ਲਈ, ਸਾਨੂੰ ਡੈਡੀਕੇਟ ਰਹਿਣ ਲਈ, ਸਾਨੂੰ ਇੱਕ ਦੇਸ਼ ਦੇ ਪ੍ਰਤੀ ਸੰਜੀਦਾ ਤੇ ਸੁਹਿਰਦ ਹੋਣ ਲਈ। ਸੋ ਅੱਜ ਆਪਾਂ ਇਸ ਗਣਤੰਤਰ ਦਿਵਸ ਤੇ ਇਹ ਸਾਰੀਆਂ ਦੁਆਵਾਂ ਦੇ ਨਾਲ ਦੁਆ ਕਰਦੇ ਹਾਂ ਵੀ ਪਿਆਰੇ ਦੇਸ਼ ਵਾਸੀਓ, ਇਹ ਭਾਰਤੀ ਸੰਵਿਧਾਨ ਜਿਹੜੇ ਲਹੂ ਡੋਲ੍ਹ ਕੇ ਬਣਿਆ ਹੈਗਾ, ਹਨਾ, ਆਓ ਉਸ ਲਹੂ ਦੀ ਇੱਜ਼ਤ ਕਰੀਏ। ਤੇ ਉਹਨਾਂ ਲੋਕਾਂ ਨੇ ਜਿਨ੍ਹਾਂ ਸੁਪਨੇ ਲਏ ਸੀਗੇ, ਜਿਹੜਾ ਭਾਰਤੀ ਸੰਵਿਧਾਨ ਨੂੰ ਰਚਨਹਾਰਿਆਂ ਨੇ ਸਾਡਾ ਕੱਲ੍ਹ ਦੇਖਿਆ ਸੀਗਾ, ਠੀਕ ਆ, ਉਹ ਬੂਟੇ ਲਏ ਜਿਹਦਾ ਅਸੀਂ ਫਲ ਖਾ ਰਹੇ ਹਾਂ, ਜਿਹਦੀ ਛਾਂ ਲੈ ਰਹੇ ਹਾਂ। ਅਸੀਂ ਇਹ ਛਾਂ ਨਾ ਮਰਨ ਦਈਏ, ਇਹ ਫਲ ਨਾ ਮਰਨ ਦਈਏ, ਇਹ ਬੂਟੇ ਨਾ ਮਰਨ ਦਈਏ, ਤੇ ਆਪਣੇ ਹਿੱਸੇ ਦਾ ਦੇਸ਼ ਪ੍ਰਤੀ ਜੋ ਵੀ ਕੰਮ ਹੈਗਾ ਉਹ ਕਰੀਏ, ਜੋ ਆਪਾਂ ਅੱਜ ਕੀਤਾ ਹੁਣ।
ਬਿਲਕੁਲ ਸਹੀ ਜੀ।
Thank you.
ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ 26 ਜਨਵਰੀ ਤੇ ਖਾਸ ਪ੍ਰੋਗਰਾਮ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, 26 ਜਨਵਰੀ ਤੇ ਇੰਨੀ ਖਾਸ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, thank you.
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਨਵੇਂ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।